ਅ, ਬੜੇ ਦੁੱਖ ਦੀ ਗੱਲ ਆ ਕਿ ਜਦੋਂ ਪੰਜਾਬ ਦੀ ਨੌਜਵਾਨ ਪੀੜ੍ਹੀ ਅ, ਬਾਹਰ ਜਾ ਕੇ ਅ, ਆਪਣੇ ਅ, ਪੇਟ ਪਾਲਣ ਖਾਤਰ, ਪਰਿਵਾਰ ਦੀ ਮਦਦ ਕਰਨ ਵਾਸਤੇ, ਜਿਹੜੇ ਗਰੀਬ ਪਰਿਵਾਰ ਆ ਇੱਥੋਂ ਅ, ਮ, ਰਸ਼ੀਆ ਦੇ ਵਿੱਚ ਗਏ ਸੀ ਤੇ ਉਹਨਾਂ ਦਾ ਜੋ ਉੱਥੇ ਜਾ ਕੇ ਵਾਪਰਿਆ ਉਹ ਬੜਾ ਹੈਰਾਨੀਜਨਕ ਆ ਤੇ ਬੜੇ ਇਹ ਦੁੱਖ ਦੀ ਗੱਲ ਆ। ਤੇ ਬੜੇ ਦੁੱਖ ਦੇ ਨਾਲ ਜਿਹੜਾ ਹੈ ਇਹ ਅ, ਗੱਲ ਸਾਂਝੀ ਕਰ ਰਹੇ ਆ ਕਿ ਤਕਰੀਬਨ ਸੌ ਤੋਂ ਦੇ ਕਰੀਬ ਜਿਹੜੇ ਇਹ ਬੱਚੇ ਰਸ਼ੀਆ ਦੇ ਵਿੱਚ ਫਸੇ ਸੀ ਤੇ ਇਹਨਾਂ ਨੇ ਜੋ ਕਹਾਣੀ ਦੱਸੀ ਆ ਕਿ ਇਹ ਅ, ਜਿਹੜੇ ਹੈ ਏਜੰਟ ਆ, ਟੂਰਿਸਟ ਵੀਜ਼ਾ ਲਵਾਉਂਦੇ ਆ ਤੇ ਉੱਥੇ ਲਿਜਾ ਕੇ ਇਹਨਾਂ ਨੂੰ ਕਹਿੰਦੇ ਆ ਕਿ ਤੁਹਾਨੂੰ ਜਿਹੜਾ ਹੈ ਉੱਥੇ ਸਿਕਿਉਰਿਟੀ ਦੀ ਨੌਕਰੀ ਦੇਵਾਂਗੇ, ਤੇ ਉੱਥੇ ਲਿਜਾ ਕੇ ਇਹ ਅ, ਜਿਹੜੇ ਹੈਗੇ ਆ ਅ, ਉੱਥੋਂ ਦੇ ਜਿਹੜੇ ਭਾਰਤ ਦੇ ਹੀ ਕੁਛ ਉਧਰ ਵਸੇ ਹੋਏ, ਉਧਰ ਰਹਿ ਰਹੇ ਜਿਹੜੇ ਏਜੰਟ ਆ, ਉਹ ਇਹਨਾਂ ਨੂੰ ਜਿਹੜਾ ਹੈ ਅੱਗੇ ਅ, ਜਿਹੜਾ ਹੈ ਬਰੋਕਰ ਬਣ ਕੇ ਅ, ਸਰਕਾਰ ਨੂੰ ਦੇ ਦਿੰਦੇ ਆ ਤੇ ਉਹ ਅ, ਅੱਗੇ ਇਹਨਾਂ ਨੂੰ ਜਿਹੜਾ ਹੈ ਜਿੱਥੇ ਲੜਾਈ ਚੱਲਦੀ ਆ ਉਹਦੇ ਵਿੱਚ ਜਿਹੜੇ ਹੈਗੇ ਆ ਉੱਥੇ ਡੈੱਡ ਬੋਡੀ ਨੂੰ ਚੱਕਣ ਵਾਸਤੇ ਜਾਂ ਉਹਨਾਂ ਦਾ ਅਸਲਾ ਸਮਾਨ ਰੱਖਣ ਵਾਸਤੇ ਅ, ਲਿਜਾਣ, ਅੱਗੇ ਪਿੱਛੇ ਲਿਜਾਣ ਵਾਸਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੋਂ ਕੰਮ ਲਿਆ ਜਾਂਦਾ। ਸੋ ਇਹਨਾਂ ਦੇ ਨਾਲ ਜਿੱਥੇ ਕਿ ਅ, ਉੱਥੇ ਅ, ਬਹੁਤ ਜਾਨ ਦਾ ਖਤਰਾ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਸਾਡੇ ਕੋਲ ਆਇਆ ਜਿਹਨੇ ਦੱਸਿਆ ਕਿ ਮੈਂ ਉੱਥੇ ਉਹਨਾਂ ਹਾਲਾਤਾਂ ਤੋਂ ਖੁਦਕੁਸ਼ੀ ਕਰ ਲੈਣ ਲੱਗਾ ਸੀ, ਪਰ ਜਦੋਂ ਪਤਾ ਲੱਗਾ ਕਿ ਅ, ਭਾਰਤ ਸਰਕਾਰ ਨੇ ਇਹ ਮੁੱਦੇ ਵਿੱਚ ਇਹ ਮੁੱਦਾ ਉਠਾਇਆ ਤੇ ਸਾਡੇ ਵਾਪਸ ਜਾਣ ਦੀ ਆਸ ਬੱਝੀ ਹੈ, ਤੇ ਇਸ ਅ, ਮੁੱਦੇ ਅ, ਤੋਂ ਇਹਨੇ ਜਿਹੜਾ ਹੈਗਾ ਉਹ ਮਰਨ ਦੀ ਜਿਹੜੀ ਸੀਗੀ ਵਿਚਾਰ ਛੱਡੀ ਤੇ ਗੁਰੂ ਨੇ ਕਿਰਪਾ ਕੀਤੀ, ਵਾਪਸ ਵੀ ਆ ਗਿਆ। ਜੋ ਇਹਨੇ ਕਹਾਣੀ ਦੱਸੀ ਹੈ ਕਿ ਉੱਥੇ ਇਹਦੇ ਬਾਂਹ ਦੇ ਉੱਤੇ ਕੋਈ ਜਿਹੜਾ ਹੈ ਅ, ਅ, ਗੋਲੇ ਦਾ ਜਾਂ ਕੋਈ ਚੀਜ਼ ਉੱਥੇ ਲੱਗੀ ਤੇ ਇਹਦੇ ਸੱਟ ਵੱਜ ਗਈ, ਜਿਹਦਾ ਕਰਕੇ ਇਹਨੂੰ ਵਾਪਸ ਭੇਜ ਦਿੱਤਾ। ਇੱਕ ਹੋਰ ਹੈਰਾਨੀ ਦੀ ਗੱਲ ਹੈ ਕਿ ਜਿਹੜੀ ਇਹਨਾਂ ਦੀ ਤਨਖਾਹ ਉੱਥੇ ਦੀ ਹੈ, ਸਰਕਾਰ ਦਿੰਦੀ ਆ, ਉਹ ਵੀ ਜਿਹੜੇ ਏਜੰਟ ਆ ਉਹਨਾਂ ਨੇ ਅ, ਇਹਨਾਂ ਦੇ ਖਾਤਿਆਂ ਚੋਂ ਕਢਾ ਲਈ। ਤੀਹ ਲੱਖ ਰੁਪਈਆ ਇਹਨੂੰ ਸਰਕਾਰ ਨੇ ਦਿੱਤਾ ਸੀ, ਉਹ ਵੀ ਇਹਨੂੰ ਨਹੀਂ ਮਿਲਿਆ, ਉਹ ਵੀ ਇਹਨਾਂ ਦੇ ਖਾਤਿਆਂ ਚੋਂ ਕਟਾ ਲਿਆ। ਤੇ ਉੱਥੇ ਜਿਹੜੇ ਅ, ਸ- ਅ, ਹੈ ਭਾਰਤ ਦੇ ਹੀ ਕੁਛ ਜਾ ਕੇ ਏਜੰਟ ਬਣੇ ਹੋਏ ਆ, ਉਹੀ ਇਹਨਾਂ ਬੱਚਿਆਂ ਦੀ ਜਿਹੜੇ ਹੈਗਾ ਸ਼ੋਸ਼ਣ ਉਹਨਾਂ ਨੇ ਕੀਤਾ। ਸੋ ਇਹਦੇ ਨਾਲ ਅੱਜ ਜਿਹੜੇ ਹੈਗੇ ਆ ਸਾਡੇ ਕੋਲ ਇੱਕ ਇਹ ਵਾਪਸ ਆਇਆ ਜਿਹੜਾ ਜ- ਅ, ਰਸ਼ੀਆ ਤੋਂ ਇਹ ਨੌਜਵਾਨ ਬੈਠਾ ਤੇ ਪੰਜ ਹੋਰ ਪਰਿਵਾਰ ਆਏ ਆ, ਇਹ ਜਿਨ੍ਹਾਂ ਦੇ ਵਿੱਚੋਂ ਕਿਸੇ ਦਾ ਬੱਚਾ, ਕਿਸੇ ਦਾ ਬਾਪ ਤੇ ਕਿਸੇ ਦਾ ਜਿਹੜਾ ਹੈ ਕੋਈ ਰਿਸ਼ਤੇਦਾਰ ਜਿਹੜਾ ਹੈ ਉਹ ਬਾਹਰ ਫਸਿਆ ਹੋਇਆ। ਇਹਨਾਂ ਦੇ ਵਿੱਚ ਤਕਰੀਬਨ ਅਹ, ਵੀਹ ਕੁ ਜਿਹੜੇ ਹੈਗੇ ਆ ਲੋਕ ਇਹ ਦੱਸਦੇ ਕਿ ਜਿਨ੍ਹਾਂ ਦੀ ਆਇਡੈਂਟੀਫਾਈ ਹੋਇਆ ਕਿ ਹਜੇ ਫਸੇ ਹੋਏ ਆ। ਤੇ ਇਹਨਾਂ ਦੇ ਵਿੱਚ ਅਹ, ਜਿਹੜੇ ਅਹ, ਵਾਪਸ ਹਜੇ ਨਹੀਂ ਆਏ, ਉਹਨਾਂ ਦੇ ਵਿੱਚ ਉਹਦਾ ਉਹਨਾਂ ਦਾ ਲੜਕਾ ਇੱਕ ਆਇਆ ਤੇ ਕੱਲ੍ਹ ਹੀ ਉਹਨਾਂ ਨੂੰ ਜਦੋਂ ਇੱਧਰ ਨੂੰ ਤੁਰੇ ਆ ਤੇ ਉਦੋਂ ਬਾਅਦ ਈਮੇਲ ਆਈ ਆ ਵੀ ਤੁਹਾਡਾ ਬਾਪ ਜਿਹੜਾ ਹੈ ਉਹ ਮਰ ਚੁੱਕਾ। ਪਰ ਉਹ ਮਰਿਆ ਕਦੋਂ ਦਾ? ਜੂਨ ਦਾ ਜਿਹੜਾ ਹੈ ਚੜ੍ਹਾਈ ਕਰ ਗਿਆ ਤੇ ਅੱਜ ਜਾ ਕੇ ਜਿਹੜਾ ਹੈਗਾ ਦਸੰਬਰ ਦੇ ਵਿੱਚ ਇਹਨਾਂ ਨੂੰ ਦੱਸਿਆ ਜਾਂਦਾ ਕਿ ਉਹ ਚੜ੍ਹਾਈ ਕਰ ਗਿਆ। ਸੋ ਇਹ ਬੜਾ ਹੀ ਗੰਭੀਰ ਮਾਮਲਾ ਹੈ ਜਿਹਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ ਭਾਰਤ ਸਰਕਾਰ ਨੂੰ, ਵਿਦੇਸ਼ ਮੰਤਰਾਲੇ ਨੂੰ, ਜਿਨ੍ਹਾਂ ਨੇ ਅੱਗੇ ਵੀ ਬੜੀਆਂ ਕੋਸ਼ਿਸ਼ਾਂ ਕਰਕੇ ਜਿਹੜੀਆਂ ਹੈਗੀਆਂ ਅਰਬ ਤੋਂ ਸੌ ਤੋਂ ਵੱਧ ਅਸੀਂ ਕੋਸ਼ਿਸ਼ ਕੀਤੀ ਆ, ਐਮਬੈਸੀ ਨੇ ਮਦਦ ਕਰਕੇ ਸੌ ਤੋਂ ਵੱਧ ਲੜਕੀਆਂ ਇਸ ਇਲਾਕੇ ਦੀਆਂ, ਤੇ ਇਸ ਵੇਲੇ ਤੱਕ ਜਿਹੜੇ ਹੈਗੇ ਆ ਲਗਭਗ ਇੱਥੇ ਜਿਹੜੇ ਹੈਗੇ ਆ ਸੱਤ ਬੱਚੇ ਜਿਹੜੇ ਹੈਗੇ ਆ ਉਹ ਪੰਜਾਬ ਦੇ ਜਿਹੜੇ ਹੈ ਉਹ ਵਾਪਸ ਆ ਚੁੱਕੇ ਆ ਤੇ ਹੋਰ ਵੀ ਜਿਹੜੇ ਹੈਗੇ ਆ ਵੱਖ-ਵੱਖ ਸਟੇਟਾਂ ਦੇ ਨਾਲ ਜੁੜੇ ਹੋਏ ਆ ਜਿਹੜੇ ਹਜੇ ਉੱਥੇ ਉੱਥੇ ਰਹਿ ਰਹੇ ਆ। ਪੰਜਾਬ ਦੇ ਅੱਠ ਜਿਹਨਾਂ ਦੇ ਵਾਪਸ ਆ ਚੁੱਕੇ ਆ ਤੇ ਇਹ ਨੌਜਵਾਨ ਵੀ ਜਿਹੜਾ ਹੈਗਾ ਇਹ ਉੱਥੋਂ ਹੀ ਵਾਪਸ ਆਇਆ। ਸੋ ਇਹ ਜਿਹੜਾ ਹੈਗਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਹੈ ਵਿਦੇਸ਼ ਮੰਤਰਾਲੇ ਦਾ, ਜਿਨ੍ਹਾਂ ਨੇ ਅੱਗੇ ਮਿਹਨਤ ਕਰਕੇ ਇਹਨਾਂ ਨੂੰ ਵਾਪਸ ਮੰਗਾਇਆ। ਤੇ ਅਸੀਂ ਬੇਨਤੀ ਕਰਾਂਗੇ ਕਿ ਇਹ ਜਿਹੜੇ ਪਰਿਵਾਰ ਦਰ ਦਰ ਦੇ ਉੱਤੇ ਭਟਕ ਰਹੇ ਆ ਤੇ ਆਪਣੇ ਪਰਿਵਾਰ ਜਿਹੜੇ ਬਾਹਰ ਗਏ ਬੱਚਿਆਂ ਦੀ, ਮਾਂ ਬਾਪ ਦੀ, ਆਪਣੇ ਭਰਾਵਾਂ ਦੀ ਜਿਹੜੀ ਹੈ ਉਹ ਸਲਾਮਤੀ ਦੀ ਜਿਹੜੀ ਹੈ ਉਹ ਵਾਸਤੇ ਮਦਦ ਮੰਗ ਰਹੇ। ਅਸੀਂ ਬੇਨਤੀ ਕਰਾਂਗੇ ਵਿਦੇਸ਼ ਮੰਤਰਾਲੇ ਨੂੰ ਉਹਨਾਂ ਦੀ ਇਸੇ ਤਰ੍ਹਾਂ ਹੀ ਜਿਹੜੀ ਹੈ ਗੱਲ ਨੂੰ ਰਸ਼ੀਆ ਸਰਕਾਰ ਕੋਲ ਪਹੁੰਚਾ ਕੇ ਇਹਨਾਂ ਜਿਹੜੇ ਰਹਿੰਦੇ ਬੱਚੇ ਆ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ ਤੇ ਜਿਹੜੇ ਬੱਚਿਆਂ ਨਾਲ ਉੱਥੇ ਠੱਗ ਏਜੰਟ ਧੋਖਾ ਕਰ ਰਹੇ ਆ ਉਹਨਾਂ ਨੂੰ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਇੱਕ ਪਰਿਵਾਰ ਨੇ ਸਾਨੂੰ ਦੱਸਿਆ ਕਿ ਇੱਥੇ ਹੀ ਦੇ ਜਿਹੜੇ ਏਜੰਟ ਆ, ਜਿਹੜੇ ਇੱਥੋਂ ਭੇਜਦੇ ਆ ਹੋਰ ਏਜੰਟ ਆ, ਉਹ ਜਿਹੜੇ ਏਜੰਟ ਆ ਅਸਲ ਜਿਹੜੇ ਹੈਗੇ ਆ ਇਹਨਾਂ ਨੂੰ ਦੋਸ਼ੀ ਬਣਦੇ ਆ, ਜਿਹੜੇ ਕਿ ਇੱਥੋਂ ਇਹਨਾਂ ਨੂੰ ਜਿਹੜੇ ਹੈ ਗਲਤ ਤਰੀਕੇ ਦੇ ਨਾਲ ਭੇਜਦੇ ਆ, ਇਹਨਾਂ ਨੂੰ ਇਹੋ ਜਿਹਾ ਝਾਂਸਾ ਦਿੰਦੇ ਆ ਵੀ ਤੁਹਾਡਾ ਬੱਚਾ ਉੱਥੇ ਚੱਲ ਜੂਗਾ, ਉੱਥੇ ਗਾਰਡ ਦੀ ਨੌਕਰੀ ਆ, ਤੁਹਾਨੂੰ ਜਿਹੜੀ ਹੈਗੀ ਇਹਨਾਂ ਨੇ ਜਿਹੜੀ ਹੈਗੀ ਕਹਾਣੀ ਤੁਹਾਨੂੰ ਆਪ ਦੱਸਣਗੇ ਕਿਸ ਤਰ੍ਹਾਂ ਇਹਨਾਂ ਦੇ ਨਾਲ ਹੋਈ। ਸੋ ਜਿੱਥੇ ਅਰਬ ਦੇ ਵਿੱਚ ਸਾਡੀਆਂ ਧੀਆਂ ਦਾ ਜਿਹੜਾ ਹੈ ਉਹਨਾਂ ਦਾ ਜਿਸਮਾਨੀ ਸ਼ੋਸ਼ਣ ਤੇ ਉਹਨਾਂ ਨੂੰ ਵੇਚਿਆ ਜਾਂਦਾ, ਇਸੇ ਤਰ੍ਹਾਂ ਹੀ ਸਾਡੇ ਨੌਜਵਾਨ ਵੀ ਜਿਹੜੇ ਹੈਗੇ ਆ ਗੁੰਮਰਾਹ ਕਰਕੇ ਇਹਨਾਂ ਦੇ ਕੋਲ ਉੱਥੇ ਵੀ ਜਿਹੜੇ ਹੈਗੇ ਆ, ਜਿਸ ਤਰ੍ਹਾਂ ਉਹਨਾਂ ਲੜਕੀਆਂ ਦੇ ਨਾਲ ਅਰਬੀ ਦੇ ਵਿੱਚ ਉਹਨਾਂ ਦੇ ਕੰਟੈਕਟ ਹੁੰਦੇ ਆ, ਅੰਗੂਠਾ ਲਵਾ ਲੈਂਦੇ ਆ, ਪੜ੍ਹਨਾ ਕੁਛ ਨਹੀਂ ਆਉਂਦਾ, ਮਗਰੋਂ ਕਹਿੰਦੇ ਜੀ ਇਹਨਾਂ ਨੇ ਸਾਡੇ ਨਾਲ ਜਿਹੜਾ ਹੈ ਇਹ ਕੰਡਕਟ ਕੀਤਾ, ਇਹਨਾਂ ਨੇ ਅੰਗੂਠਾ ਲਾਇਆ। ਇਸੇ ਤਰ੍ਹਾਂ ਹੀ ਇਹ ਰਸ਼ੀਆ ਭਾਸ਼ਾ ਨੂੰ ਤਾਂ ਜਾਣਦੇ ਨਹੀਂ ਕਿ ਭਾਸ਼ਾ ਨੂੰ, ਗਰੀਬ ਪਰਿਵਾਰਾਂ ਦੇ ਬੱਚੇ ਆ, ਘੱਟ ਪੜ੍ਹੇ ਹੋਏ ਆ, ਤੇ ਇਹਨਾਂ ਦੇ ਨਾਲ ਵੀ ਇਹ ਕੋਈ ਅੰਗੂਠਾ ਲਵਾ ਲੈਂਦੇ ਆ ਤੇ ਲਵਾ ਕੇ ਕਹਿੰਦੇ ਕਿ ਕੰਟੈਕਟ ਕੀਤਾ। ਫਿਰ ਵੀ ਜੋ ਇਹਨਾਂ ਨੇ ਉਹ ਕੰਟੈਕਟ ਉਹਨਾਂ ਨਾਲ ਕੀਤਾ, ਸਰਕਾਰ ਨੇ ਪੈਸੇ ਇਹਨਾਂ ਨੂੰ ਦਿੱਤੇ ਆ, ਪਰ ਇਹਨਾਂ ਦੇ ਪੱਲੇ ਕੁਝ ਨਹੀਂ ਪਿਆ, ਉੱਥੇ ਦੇ ਏਜੰਟ ਖਾ ਗਏ। ਇਹਦੇ ਉੱਤੇ ਵੀ, ਉਹਨਾਂ ਦੇ ਉੱਤੇ ਵੀ ਇਹਨਾਂ ਦੀ ਜਿਹੜੀ ਹੈਗੀ ਹੈ, ਜਿੰਨਾ ਚਿਰ ਇਹਨਾਂ ਨੇ ਉੱਥੇ ਬਾਹਰ ਮਿਹਨਤ ਕੀਤੀ ਹੈ, ਕਿਸੇ ਵੀ ਹਾਲਾਤਾਂ ਦੇ ਵਿੱਚ ਇਹਨਾਂ ਨੂੰ ਉਹਦਾ ਮੁਆਵਜ਼ਾ ਤੇ ਨਾਲ ਇਹਨਾਂ ਦੀ ਬਣਦੀਆਂ ਤਨਖਾਹਾਂ ਤੇ ਜਿਹੜੇ ਉਹ ਬੰਦੇ ਇਹਨਾਂ ਦੇ ਨਾਲ ਧੋਖਾ ਕੀਤਾ, ਫਰਾਡ ਕੀਤਾ, ਅਸੀਂ ਸਰਕਾਰ ਨੂੰ, ਵਿਦੇਸ਼ ਮੰਤਰਾਲੇ ਨੂੰ ਬੇਨਤੀ ਕਰਾਂਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਵਾਈ ਜਾਵੇ, ਤਾਂ ਕਿ ਹੋਰ ਬੱਚੇ ਜਿਹੜੇ ਹੈਗੇ ਆ ਇਸ ਤਰ੍ਹਾਂ ਇਹ ਰਾਹ ਪੈ ਕੇ ਜਾਂ ਇਸ ਝਾਂਸੇ ਦੇ ਵਿੱਚ ਆ ਕੇ ਵੀ ਆਓ ਤੁਹਾਨੂੰ ਅਸੀਂ ਸਿੱਧੇ ਘੱਲਦੇ ਆ, ਤੁਸੀਂ ਉੱਥੇ ਆਹ ਕਰ ਸਕਦੇ ਆ, ਇਹੋ ਜਿਹੇ ਜਿਹੜੇ ਫਰਾਡ ਹੋ ਗਏ ਉਹਨਾਂ ਨੂੰ ਰੋਕਿਆ ਜਾਵੇ।
ਬਾਬਾ ਜੀ, ਦੇਖੋ, ਹਰੇਕ ਵਾਰ ਚਰਚਾ ਛਿੜਦੀ ਹੈ ਫਰਜ਼ੀ ਏਜੰਟਾਂ ਨੂੰ ਲੈ ਕੇ। ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਵਿਦੇਸ਼ੀ ਚੰਗੁਲ ਦੇ ਵਿੱਚ ਫਸੇ ਹੋਏ ਨੇ। ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਨੂੰ ਇਸ ਵਿਸ਼ੇ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ ਵਿਚਾਰ ਕਰਨੀ ਚਾਹੀਦੀ?
ਨਹੀਂ, ਗੰਭੀਰਤਾ ਤੇ ਵਿਚਾਰ ਤਾਂ ਹੀ ਹੋਵੇ ਕਿ ਜਦੋਂ ਤਾਂ ਬੱਚਾ ਇੱਥੋਂ ਜਾਂਦਾ, ਏਜੰਟ ਜਿਹੜਾ ਹੈਗਾ ਪੈਸੇ ਮੰਗਦਾ, ਉਹਦੀਆਂ ਟਿਕਟਾਂ ਤੱਕ ਬਣਦੀਆਂ, ਕੋਈ ਪਰਿਵਾਰ ਜਿਹੜਾ ਸਰਕਾਰ ਨੂੰ ਨਹੀਂ ਦੱਸਦਾ। ਜੇ ਹੁਣ ਇੱਥੋਂ ਉਹਨਾਂ ਨੇ ਗੱਠ ਸੱਠ ਕਰਕੇ ਤੇ ਉਹਨਾਂ ਨੂੰ ਕਿਹਾ ਕਿ ਜਿਹੜਾ ਹੈਗਾ ਅਸੀਂ ਵਿਜ਼ਿਟਰ ਵੀਜ਼ਾ ਲੈਣਾ, ਵਿਜ਼ਿਟਰ ਵੀਜ਼ਾ ਉਹਨਾਂ ਦੀ ਐਮਬੈਸੀ ਦੇ ਦਿੰਦੀ ਹੈ, ਵੀਜ਼ਾ ਲੱਗਾ ਹੋਇਆ, ਉੱਥੇ ਜਾਣ ਦੀ ਖੁੱਲ੍ਹ ਆ। ਜੋ ਉਹਦੇ ਪਿੱਛੇ ਘਾਲਾ ਮਾਲਾ ਵਾ, ਉਹ ਤੋਂ ਉਦੋਂ ਪਤਾ ਲੱਗਦਾ ਜਦੋਂ ਬੱਚੇ ਉੱਥੇ ਫਸ ਜਾਂਦੇ ਆ, ਜਾਂ ਉੱਥੇ ਜਾ ਕੇ ਆਪਣੀਆਂ ਵੀਡੀਓ ਪਾਉਂਦੇ ਆ, ਜਾਂ ਉੱਥੇ ਜਾ ਕੇ ਘਰਾਂ ਨੂੰ, ਪਰਿਵਾਰਾਂ ਨੂੰ ਦੱਸਦੇ ਆ ਵੀ ਅਸੀਂ ਤੇ ਇੱਥੇ ਜਾ ਕੇ ਫਸ ਗਏ। ਪਤਾ ਪਤਾ ਤਾਂ ਉਦੋਂ ਲੱਗਦਾ, ਪਰ ਉਦੋਂ ਮਗਰੋਂ ਫਿਰ ਸਰਕਾਰਾਂ ਵੀ ਜਿਸ ਤਰ੍ਹਾਂ ਲੜਕੀਆਂ ਦਾ ਸੀਗਾ, ਉਹ ਪਹਿਲਾਂ ਬੰਬੇ ਤੋਂ, ਦਿੱਲੀ ਤੋਂ ਉਹ ਜਿਹੜੀਆਂ ਸੀਗੀਆਂ ਉਹਨਾਂ ਨੂੰ ਚੜਾਇਆ ਜਾਂਦਾ ਸੀ ਗੰਢ ਸੱਟ ਕਰਕੇ, ਹੁਣ ਉਹ ਬੰਬੇ ਤੋਂ ਸ਼ੁਰੂ ਕਰ ਦਿੱਤਾ। ਇਹ ਟਰੈਵਲ ਏਜੰਟ ਜਿਹੜੇ ਹੈਗੇ ਆ ਆਪਣੇ ਕੋਈ ਨਾ ਕੋਈ ਦਾਅ ਜਿਹੜੇ ਹੈਗੇ ਆ ਲਾ ਕੇ ਆਪਣਾ ਤੋਰੀ ਫੁਲਕਾ ਤੋਰ ਰਹੇ ਆ, ਤੇ ਉਹ ਨਹੀਂ ਦੇਖ ਰਹੇ ਕਿ ਇਹਨਾਂ ਗਰੀਬਾਂ ਦਾ ਜਿਨ੍ਹਾਂ ਦੇ ਨਾਲ ਅਸੀਂ ਧੋਖਾ ਕਰ ਰਹੇ ਆ, ਇਹਨਾਂ ਦੇ ਪਰਿਵਾਰਾਂ ਦਾ ਕੀ ਹੋਊਗਾ, ਇਹਨਾਂ ਦੇ ਬੱਚਿਆਂ ਦਾ ਕੀ ਹੋਊਗਾ, ਇਹਨਾਂ ਦੇ ਭਰਾ ਭਾਈ ਭਰਾਵਾਂ ਦਾ ਕੀ ਹੋਊਗਾ। ਉਹ ਸਾਰੇ ਜਿਹੜੇ ਹੈਗੇ ਆ ਇਹਨਾਂ ਦੇ ਨਾਲ ਠੱਗੀ ਕਰ ਰਹੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਦੀ ਲੋੜ ਆ।
ਅਜੇ ਵੀ ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਉੱਥੇ ਫਸੇ ਹੋਏ ਨੇ, ਉਹਨਾਂ ਨੂੰ ਲੈ ਕੇ ਜਾਂ ਤੁਸੀਂ ਸੰਸਦ ਦੇ ਵਿੱਚ ਕੋਈ ਮੁੱਦਾ?
ਹਾਂ, ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਹੈਗਾ ਇਹ ਚੀਜ਼ ਨੂੰ ਜਿਹੜੀ ਹੈਗੀ ਹੈ ਸੰਸਦ ਵਿੱਚ ਵੀ ਉਠਾਉਣ ਦੀ ਗੱਲ ਕਰਾਂਗੇ, ਤੇ ਅੱਗੇ ਵੀ ਇਹ ਸੰਸਦ ਵਿੱਚ ਉੱਠ ਚੁੱਕਾ, ਤੇ ਇਹਨੀ ਜਿਹੜੀ ਹੈਗੀ ਆ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੱਚੇ ਬਾਹਰ ਹੁਣ ਫਸੇ ਹੋਏ ਆ ਉਹ ਆਉਣ, ਤੇ ਉਹਨਾਂ ਦੇ ਵਾਸਤੇ ਅਸੀਂ ਬੇਨਤੀ ਵੀ ਕਰਾਂਗੇ, ਵਿਦੇਸ਼ ਮੰਤਰਾਲੇ ਨੂੰ ਵੀ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਵਾਪਸ ਲਿਆਂਦਾ ਜਾਵੇ।
ਨੌਜਵਾਨਾਂ ਨੂੰ ਕੋਈ ਨੇਕ ਸਲਾਹ ਦੇਣੀ ਚਾਹੁੰਦੇ?
ਨੇਕ ਸਲਾਹ ਇਹੀ ਹੈ ਕਿ ਇਹੋ ਜਿਹੇ ਧੱਕੇ ਖਾਣ ਦੇ ਨਾਲੋਂ ਇੱਥੇ ਪੰਜਾਬ ਦੇ ਵਿੱਚ ਅਸੀਂ ਦੇਖ ਲਿਆ ਕੋਈ ਮਿਸਤਰੀ ਨਹੀਂ ਲੱਭਦਾ, ਕੋਈ ਕਾਰਪੈਂਟਰ ਨਹੀਂ ਲੱਭਦਾ, ਕੋਈ ਜਿਹੜੀ ਹੈਗੀ ਆ ਫਿਟਿੰਗ ਵਾਲਾ ਬੰਦਾ ਨਹੀਂ ਲੱਭਦਾ। ਉੱਥੇ ਜਾ ਕੇ ਵੀ ਸਾਨੂੰ ਕੋਈ ਦਫ਼ਤਰਾਂ 'ਚ ਇਤਲਾਹ ਨਹੀਂ ਦਿੰਦੇ। ਇੱਥੇ ਵੀ ਅਸੀਂ ਮਿਹਨਤ ਕਰੀਏ, ਇੱਥੇ ਰੋਟੀ ਰੱਜ ਕੇ ਖਾ ਸਕਦੇ ਹਾਂ, ਪਰਿਵਾਰ ਦੇ ਨਾਲ ਰਹਿ ਸਕਦੇ ਹਾਂ। ਪਰ ਸਾਡੀ ਲਾਲਸਾ ਜਿਹੜੀ, ਅਸੀਂ ਚਾਹੁੰਦੇ ਹਾਂ ਕਿ ਇੱਕਦਮ ਅਸੀਂ ਕੋਈ ਵਾਧੂ ਚੀਜ਼ ਇਕੱਠੀ ਕਰ ਲਈਏ, ਉਹਦੇ ਵਾਸਤੇ ਅਸੀਂ ਜਿਹੜਾ ਲਾਲਚ ਵਿੱਚ ਫਸਦੇ ਹਾਂ ਤੇ ਇਹ ਲਾਲਚ ਵਿੱਚ ਸਾਨੂੰ ਨਹੀਂ ਫਸਣਾ ਚਾਹੀਦਾ। ਤੇ ਜਾਣਾ ਹੀ ਆ ਬਾਹਰ ਤੇ ਵਰਕ ਪਰਮਿਟ ਲੈ ਕੇ ਜਾਓ, ਕੋਈ ਨਹੀਂ ਰੋਕਦਾ, ਤੇ ਉਹਦੇ ਨਾਲ ਸਰਕਾਰ ਵੀ ਰਿਸਪੌਂਸੀਬਲ ਹੁੰਦੀ ਹੈ, ਅਗਲੇ ਦੇਸ਼ ਵੀ ਰਿਸਪੌਂਸੀਬਲ ਹੁੰਦਾ, ਉਹਦੇ ਤੇ ਹਰ ਚੀਜ਼ ਕਾਰਵਾਈ ਵੀ ਹੋ ਸਕਦੀ ਹੈ। ਜਦੋਂ ਅਸੀਂ ਜਾਂਦੇ ਤਾਂ ਟੂਰਿਸਟ ਵੀਜ਼ੇ ਤੇ, ਪਰ ਉੱਥੇ ਜਾ ਕੇ ਅਸੀਂ ਕੰਮ ਕਰਦੇ ਹਾਂ। ਇਹ ਸਾਡੇ ਵਿੱਚ ਉਹ ਪਹਿਲੀ ਗੱਲ ਤਾਂ ਸਾਨੂੰ ਉੱਥੇ ਹੀ ਉਹ ਲਾਈਨ ਤੋਂ ਲਾਹ ਦਿੰਦੇ ਆ ਕਿ ਅਸੀਂ ਉੱਥੇ ਕੰਮ ਹੀ ਨਹੀਂ ਕਰ ਸਕਦੇ, ਤੇ ਜੋ ਕੁਝ ਹੁੰਦਾ ਵਾ ਇਹ ਏਜੰਟਾਂ ਦੇ ਮਾਧਿਅਮ ਦੇ ਨਾਲ ਗੁੰਮਰਾਹ ਕਰਕੇ।